ਦੱਸਦੇ ਕਿ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਚੌਵੀ ਘੰਟਿਆਂ ਦੌਰਾਨ ਇੱਕ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰੋਜ਼ਪੁਰ ਦੇ ਆੜਤੀਏ ਤੇ ਪੰਦਰਾਂ ਸਾਲ ਪੁਰਾਣੇ ਮੁਨੀਮ ਨੇ ਨਕਲੀ ਚਾਬੀ ਦੇ ਨਾਲ ਤਿਜੋਰੀ ਖੋਲ ਕੇ ਬੀਤੇ ਦਿਨੀ ਲੱਖਾਂ ਰੁਪਏ ਦੀ ਚੋਰੀ ਕੀਤੀ ਸੀ। ਜੀ ਹਾਂ, ਛੇ ਲੱਖ ਅਠਾਸੀ ਹਜ਼ਾਰ ਸਮੇਤ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਬੀਤੇ ਦਿਨੀ ਜੋ ਮਾਮਲਾ ਸਾਹਮਣੇ ਆਉਂਦਾ ਸੀ, ਸਬਜ਼ੀ ਮੰਡੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਆੜਤੀਏ ਦੀ ਦੁਕਾਨ ਤੇ ਚੋਰੀ ਕਰ ਲਈ ਗਈ ਸੀ। ਤਿਜੋਰੀ ਦੀ ਨਕਲੀ ਚਾਬੀ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਚੋਰੀ ਕਰ ਲਿੱਤੀ ਗਈ ਸਾਢੇ ਅੱਠ ਲੱਖ ਰੁਪਏ ਦੀ। ਪੁਲਿਸ ਨੇ ਇਸ ਮਾਮਲੇ ਨੂੰ ਅ, ਜਿਹੜਾ ਕਿ ਸੁਲਝਾ ਲਿਆ। ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਚੋਰ ਨੂੰ ਫੜ ਲਿਆ ਗਿਆ। ਦੱਸ ਦਈਏ ਕਿ ਪੁਰਾਣਾ ਪੰਦਰਾਂ ਸਾਲ ਪੁਰਾਣਾ ਮੁਨੀਮ, ਉਸਦੇ ਵੱਲੋਂ ਨਕਲੀ ਚਾਬੀ ਬਣਾ ਕੇ ਤਿਜੋਰੀ ਖੋਲ ਕੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਫਿਰੋਜ਼ਪੁਰ ਸਿਟੀ ਦੇ ਡੀਐਸਪੀ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਆਖਿਆ ਉਹਨਾਂ ਨੇ ਇਸ ਮਾਮਲੇ ਦੇ ਵਿੱਚ, ਸੁਣਾ ਦਿੰਨੇ ਆ।
ਭਾਜੀ, ਇਹ ਵਾਕਿਆ ਅੱਜ ਕੀ ਹੋਇਆ ਤੇ ਕਿਹੜੀ ਆੜ੍ਹਤ ਤੇ ਹੋਇਆ ਜੀ?
ਇਹ ਦੁਕਾਨ ਨੰਬਰ ਤਿਹੱਤਰ, ਮੈਸੇਜ ਅਰੋੜਾ ਰਮਨ ਕੰਪਨੀ, ਸਬਜ਼ੀ ਮੰਡੀ ਦੇ ਵਿੱਚ ਹੈਗੀ ਅਤੇ ਇਹ ਨੀਅਰ ਅਬਾਊਟ ਕੋਈ ਸੱਤ ਵੱਜ ਕੇ ਤੇ ਪੰਦਰਾਂ ਮਿੰਟ 'ਤੇ ਮੈਨੂੰ ਲੜਕਿਆਂ ਨੇ ਫੋਨ ਕੀਤਾ ਕਿ ਆਪਣੀ ਦੁਕਾਨ 'ਤੇ ਚੋਰੀ ਹੋ ਗਈ ਹੈ। ਅਤੇ ਮੈਂ ਜਦੋਂ ਆਇਆ, ਦੇਖਿਆ ਤਾਂ ਜਿਹੜਾ ਲੋਕਰ ਸੀਗਾ ਖੁੱਲ੍ਹਾ ਪਾਇਆ ਅਤੇ ਵਿੱਚ ਸਾਢੇ ਅੱਠ ਲੱਖ ਰੁਪਈਆ ਅਮਾਊਂਟ ਹੈਗੀ ਜਿਹੜੀ ਉਹ ਮਿਸਿੰਗ ਹੈ।
ਇਹ ਕੋਈ ਭੇਤੀ ਬੰਦੇ ਦਾ ਕੰਮ ਹੈ ਜੀ?
ਸਰ, ਲੱਗਦਾ ਤਾਂ ਜੋ ਕਿ ਜਿਹੜੀਆਂ ਜਿਹੜੀਆਂ ਕੀਜ਼ ਹੈਗੀਆਂ ਮੇਰੇ ਕੋਲ ਹੁੰਦੀਆਂ ਅਤੇ ਉਹਦੀਆਂ ਕੀਜ਼ ਡੁਪਲੀਕੇਟ ਬਣਾ ਕੇ ਇਹ ਕੁਛ ਕੀਤਾ ਗਿਆ।
ਇਹ ਜਿਹੜਾ ਲੋਕਰ ਹੈ, ਇਹਦੇ ਕੋਈ ਲੋਕ ਵੀ ਦੇ ਨੰਬਰ ਵੀ ਹੁੰਦੇ ਨੇ?
ਨੰਬਰ ਹੁੰਦੇ ਸਰ, ਪਰ ਮੈਂ ਨੰਬਰ ਫਿਕਸ ਕੀਤੇ ਨੰਬਰ ਜਿਵੇਂ।
ਯਾਨੀ ਕਿ ਕਿਸੇ ਨੂੰ ਨੰਬਰ ਬਾਰੇ ਪਤਾ ਹੋਊਗਾ ਤਾਂ ਹੀ ਹੈ ਨਾ?
ਨਹੀਂ ਸਰ, ਨਹੀਂ, ਨੰਬਰ ਫਿਕਸ ਹੀ ਨੇ।
ਤੇ ਕੈਮਰੇ ਲੱਗੇ ਨੇ ਜੀ ਦੁਕਾਨ 'ਚ?
ਕੈਮਰੇ ਲੱਗੇ ਨੇ, ਡੀ ਵੀ ਆਰ ਬਾਕਸ ਜਿਹੜੇ ਹੈਗੇ ਨੇ, ਜਿਹੜੇ ਹੈਗੇ ਜੀ ਚੋਰ ਨਾਲ ਲੈ ਗਏ ਨੇ।
ਕੱਲ੍ਹ ਇੱਕ ਸਬਜ਼ੀ ਮੰਡੀ ਦੇ ਵਿੱਚ ਚੋਰੀ ਦਾ ਮਾਮਲਾ ਸੀ ਸਰ, ਉਹ ਕੀ ਚੋਰ ਫੜਿਆ ਗਿਆ ਜਾਂ ਕੀ ਕੱਲ੍ਹ ਮਾਮਲਾ ਹੈ ਕੀ ਸੀ ਸਰ?
ਕੱਲ੍ਹ ਇੱਥੇ ਫਿਰੋਜ਼ਪੁਰ ਸਿਟੀ ਵਿਖੇ ਇੱਕ ਆੜ੍ਹਤ ਦੀ ਦੁਕਾਨ ਸੀ, ਜਿਹੜੀ ਉਹਨਾਂ ਦੀ ਅਮਾਊਂਟ ਚੋਰੀ ਹੋਈ ਸੀ ਉਹਨਾਂ ਦੇ ਆਫਿਸ ਦੇ ਵਿੱਚੋਂ। ਅਤੇ ਕੱਲ੍ਹ ਵੀ ਜਿਵੇਂ ਤੁਹਾਡੇ ਮਾਧਿਅਮ ਨਾਲ ਦੱਸਿਆ ਸੀ ਕਿ ਬੜੀ ਹੈਰਾਨੀ ਦੀ ਗੱਲ ਸੀ ਵੀ ਇਹ ਜਿਹੜੀ ਚੋਰੀ ਹੋਈ ਸੀ, ਇਹ ਵੀ ਤਾਲੇ ਲੋਕਰ ਦਾ ਖੋਲ੍ਹਿਆ ਗਿਆ ਸੀ, ਉਹਨੂੰ ਤੋੜਿਆ ਨਹੀਂ ਗਿਆ ਸੀ। ਅਤੇ ਜੋ ਕੱਲ੍ਹ ਅਸੀਂ ਇਮੀਡੀਏਟਲੀ ਕੇਸ ਰਜਿਸਟਰ ਕੀਤਾ ਸੀ, ਜਿਹੜੇ ਉਹਨਾਂ ਦੇ ਜਿੰਨੇ EMPLOYEES ਸੀਗੇ ਜਾਂ ਜਿਨ੍ਹਾਂ 'ਤੇ ਸਾਡਾ ਡਾਊਟ ਸੀ ਉੱਥੇ ਕੰਮ ਕਰਨ ਵਾਲਿਆਂ ਦਾ ਜਾਂ ਜਿਹੜੇ ਨੇੜੇ ਵਾਲਿਆਂ ਦਾ, ਉਹਨਾਂ ਦੀ ਇਮੀਡੀਏਟਲੀ ਅਸੀਂ ਸੋਰਸ ਲਗਾ ਕੇ ਪੁੱਛਗਿੱਛ ਕਰਨੀ ਸ਼ੁਰੂ ਕੀਤੀ, ਤਾਂ ਉਹਦੇ ਵਿੱਚੋਂ ਸਾਨੂੰ ਅੱਜ ਇੱਕ EMPLOYEE ਮਿਲ ਗਿਆ ਜਿਹਦਾ ਨਾਂ ਅਸ਼ੋਕ ਸੀ, ਜਿਹਨੇ ਇਹ ਚੋਰੀ ਕੀਤੀ ਸੀ। ਉਹਦੇ ਕੋਲ ਉਹਨੇ ਚਾਬੀਆਂ, ਜਿਵੇਂ ਮਾਲਕ ਦੀਆਂ ਚਾਬੀਆਂ ਪਈਆਂ ਹੁੰਦੀਆਂ, ਉਹਨੇ ਕਿਸੇ ਤਰੀਕੇ ਨਾਲ ਮੈਨੇਜ ਕਰਕੇ ਉਹ ਲਾ ਕੇ ਅਤੇ ਉੱਥੋਂ ਅਮਾਊਂਟ ਕੱਢ ਲਈ ਸੀ। ਜੋ ਉਹਨਾਂ ਦੀ ਸਾਰੀ ਅਮਾਊਂਟ ਸੀ ਛੇ ਲੱਖ ਅਠਾਸੀ ਹਜ਼ਾਰ, ਉਹ ਰਿਕਵਰ ਹੋ ਗਈ ਹੈ ਅਤੇ ਜਿਹੜਾ ਅਸ਼ੋਕ ਹੈ ਉਹਦੀ ਵੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਗਈ ਹੈ।
ਸਰ, ਇਹ EMPLOYEE ਜਿਹੜਾ ਸੀ ਉੱਥੇ ਕੀ ਕੰਮ ਕਰਦਾ ਸੀ?
ਇਹ EMPLOYEE ਉਹਨਾਂ ਕੋਲੇ ਵਰਕਰ ਸੀ ਜੀ, ਕਾਫੀ ਪੁਰਾਣਾ ਉਹਨਾਂ ਦਾ ਕੰਮ ਕਰਦਾ ਸੀ। ਡੇਲੀ ਰੂਟੀਨ ਦੇ ਜਿਹੜੇ ਆਫਿਸ ਦੇ ਵਿੱਚ ਜਿਹੜੀ ਹੁੰਦੀ ਹੈ ਪੈਟੀ ਜੋਬਸ ਜਿਹੜੀਆਂ ਕਰਦਾ ਸੀ ਉਹਨਾਂ ਦਾ।
ਸਰ, ਇਹ ਪਤਾ ਉਹਨਾਂ ਨੂੰ ਵੀ ਗੱਲੇ ਦੇ ਵਿੱਚ ਇੰਨਾ ਰੁਪਈਆ ਕਿਵੇਂ ਰੱਖਿਆ ਗਿਆ ਜੀ ਉਹਨਾਂ ਦੇ?
ਉਹਦੀ ਮੈਂ ਪੁੱਛਗਿੱਛ ਕੀਤੀ ਹੈ ਜੀ, ਜਿਹੜੀ ਉਹ ਕਹਿੰਦਾ ਸੀ ਰੂਟੀਨ ਦੇ ਵਿੱਚ ਇਹਨਾਂ ਦੇ ਪੈਸਿਆਂ ਦੀ ਆਮਦੋ ਰਫਤ ਹੁੰਦੀ ਸੀ, ਠੀਕ ਹੈ ਨਾ, ਵਪਾਰ ਦੇ ਸੰਬੰਧ ਦੇ ਵਿੱਚ, ਤੇ ਉਹਨੂੰ ਪਤਾ ਸੀ ਵੀ ਇਹ ਪੈਸੇ ਪਏ ਆ ਉੱਥੇ।
ਕੋਈ ਇਨਕਮ ਟੈਕਸ ਡਿਪਾਰਟਮੈਂਟ ਨੂੰ ਦੱਸਿਆ ਇਹਦੇ ਬਾਰੇ ਜੀ?
ਉਹ ਸਾਡੀ ਪਾਰਟ ਆਫ ਜਿਹੜੀ ਹੈਗੀ ਆ ਬੜਾ ਉਹਨਾਂ ਦੀ ਜਿਹੜੀਆਂ ਹੈਗੀਆਂ ਕਿੰਨੀਆਂ ਰਸੀਦ ਨੇ, ਕਿਵੇਂ ਪੈਸੇ ਆਏ, ਕਿਵੇਂ ਕੀ ਹੈ, ਉਹ ਸਾਰਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਹੜੇ ਜਿਹੜੀ ਲੋੜੀਂਦੀ ਕੋਈ ਹੋਏਗੀ ਕਿਤੇ ਦੱਸਣ ਵਾਲੀ, ਉਹ ਡੈਫੀਨੇਟਲੀ ਉਹਨੂੰ ਜੁਆਇਨ ਕਰਾਵਾਂਗੇ।
ਉਹਨੇ ਉਹਨੇ ਪੈ ਉਹਨੇ ਪੈਸੇ ਰੱਖੇ ਕਿੱਥੇ ਜੀ ਇੱਥੋਂ ਚੱਕ ਕੇ ਫਿਰ?
ਇੱਥੋਂ ਚੱਕ ਕੇ ਉਹਨੇ ਕਿਤੇ ਲੁਕੋ ਲਏ ਸੀਗੇ ਤੇ ਕਿਸੇ ਹਿਡਨ ਪਲੇਸ ਦੇ ਉੱਤੇ ਸੀਗੇ, ਜਿਹੜੀ ਉਹਨੂੰ ਪਹਿਲੇ ਉਹਨੂੰ ਫੜਿਆ ਤੇ ਉਸ ਤੋਂ ਬਾਅਦ ਉਹਨੇ ਜਾ ਕੇ ਇਹਦੀ ਰਿਕਵਰੀ ਕਰਵਾਈ ਜਾ ਕੇ।
ਸਰ, ਅਮਾਉਂਟ ਪੂਰੀ ਮਿਲ ਗਈ ਜਾਂ ਕੁਛ ਉਹਨੇ ਖਰਚ ਕੀਤੀ ਹੈ?
ਨਹੀਂ, ਪੂਰੀ ਅਮਾਉਂਟ ਮਿਲ ਗਈ ਜੀ, ਛੇ ਲੱਖ ਅਠਾਸੀ ਹਜ਼ਾਰ ਰੁਪਏ। ਅਜੇ ਉਹਨੂੰ ਖਰਚਣ ਦਾ ਟਾਈਮ ਹੀ ਨਹੀਂ ਮਿਲਿਆ ਜੀ। ਅਸੀਂ ਦੁਬਾਰਾ ਚੈੱਕ ਕੀਤਾ, ਰੀਚੈਕ।
ਸਰ, ਇਹ ਫਿਰੋਜ਼ਪੁਰ ਪੁਲਿਸ ਵੱਲੋਂ ਕਿੰਨੀ ਦੇਰ ਦੇ ਵਿੱਚ ਜਿਹੜਾ ਮਾਮਲਾ ਸੁਲਝਾ ਦਿੱਤਾ ਗਿਆ?
ਇਹ ਵਿਦਇਨ ਚੌਵੀ ਆਵਰਸ ਜੀ, ਚੌਵੀ ਘੰਟੇ ਦੇ ਵਿੱਚ ਵਿੱਚ ਹੀ ਅਸੀਂ ਇਹਨੂੰ ਸੁਲਝਾ ਲਿਆ ਇਮੀਡੀਏਟਲੀ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ ਅਤੇ ਅਲੱਗ-ਅਲੱਗ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਜੋ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਸਰਵਿਸਿਜ਼ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਅਸੀਂ ਇਹਨੂੰ ਵਿਦਇਨ ਚੌਵੀ ਆਵਰਸ ਫੜ ਲਿਆ ਜੀ।
Ludhiana Live ਦੇ ਲਈ ਬੌਬੀ ਖੁਰਾਨਾ ਦੀ ਰਿਪੋਰਟ।